ਕੁਦਰਤ ਦਾ ਨਿਯਮ ਹੈ, ਜੋ ਕੁਝ ਵੀ ਵੰਡੋਗੇ, ਉਹ ਪਿਆਰਿਓ, ਸਾਡੇ ਤੁਹਾਡੇ ਕੋਲ ਬੇਹਿਸਾਬ ਹੋ ਕੇ ਮੁੜੇਗਾ ਜ਼ਰੂਰ, ਅੱਜ ਨਹੀਂ ਤੇ ਕੱਲ੍ਹ। ਜੋ ਕੁਝ ਵੀ ਵੰਡਾਂਗੇ ਆਪਾਂ, ਭਾਵੇਂ ਉਹ ਵੰਡਣ ਵਾਲੀ ਚੀਜ਼ ਧਨ ਹੈ, ਭਾਵੇਂ ਉਹ ਵੰਡਣ ਵਾਲੀ ਚੀਜ਼ ਅੰਨ ਹੈ, ਭਾਵੇਂ ਉਹ ਵੰਡਣ ਵਾਲੀ ਚੀਜ਼ ਦੂਜਿਆਂ ਨੂੰ ਸਨਮਾਨ, ਦੂਜਿਆਂ ਨੂੰ ਆਦਰ ਦੇਣਾ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਤੇ ਭਾਵੇਂ ਉਹ ਵੰਡਣ ਵਾਲੀ ਚੀਜ਼ ਦੂਜਿਆਂ ਨੂੰ ਅਪਮਾਨਿਤ ਕਰਨਾ ਹੈ। ਜਿਹੜੀ ਵੀ ਚੀਜ਼ ਵੰਡਾਂਗੇ ਨਾ, ਬੇਹਿਸਾਬ ਹੋ ਕੇ ਸਾਡੇ ਕੋਲ ਵਾਪਸ ਆਏਗੀ ਹੀ ਆਏਗੀ। ਪ੍ਰੇਮ ਵੰਡੋਗੇ, ਪ੍ਰੇਮ ਤੁਹਾਡੇ ਕੋਲ ਬੇਹਿਸਾਬ ਹੋ ਕੇ ਆਏਗਾ, ਅੱਜ ਨਹੀਂ ਤੇ ਕੱਲ੍ਹ। ਨਫ਼ਰਤ ਵੰਡੋਗੇ, ਨਫ਼ਰਤ ਬੇਹਿਸਾਬ ਹੋ ਕੇ ਵਾਪਸ ਆਏਗੀ ਹੀ ਆਏਗੀ, ਅੱਜ ਨਹੀਂ ਤੇ ਕੱਲ੍ਹ। ਕਿਸੇ ਨੂੰ ਦਾਨ ਪੁੰਨ ਕੀਤਾ ਨਾ, ਅੰਨ ਦਾਨ ਕੀਤਾ, ਕੱਪੜੇ ਦਾਨ ਕੀਤੇ।